ਕਰ ਲੈ। Punjab ਵਾਲੇ ਗਰੁੱਪ 'ਚ ਪਾਇਆ ਲਾਈਵ, ਉਹਦੇ 'ਚ ਵੇਖੀ ਯਾਰ, ਲਿੰਕ ਓਪਨ ਕਰਕੇ। ਲੈ ਨੰਬਰਦਾਰ।
ਉਹ ਸਕੀਮ ਸਿਰਾ ਲੱਗ ਗਈ, ਮਗਰਲੀ ਸਕੀਮ ਸਿਰਾ ਲੱਗ।
ਸਾਥੀਓ, ਲਿੰਕ ਸ਼ੇਅਰ ਕਰ ਦਿਓ ਜਲਦੀ ਤੋਂ ਜਲਦੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਲਿੰਕ। ਕੋਈ
ਪਾਣੀ ਪੂਣੀ ਲਿਆਈਏ।
ਫੜੀ ਫੋਨ ਚਾਰਜ ਲਾਉਣਾ।
ਇਹ ਕਿਤੇ ਇੰਸਟਾ ਤੇ
ਫੇਸਬੁੱਕ ਫੇਸਬੁੱਕ ਤੇ ਆਉਂਦੇ YouTube।
ਹੈ? YouTube।
ਹਾਂ, ਯਾਰ ਕਿਵੇਂ ਬੰਦ?
ਸਾਥੀਓ, ਕੀ ਕਹਿਣਾ ਚਾਹੋਗੇ ਤੁਸੀਂ?
ਮੰਤਰੀ ਨੂੰ ਕਹੇ।
ਲੋਕ ਘਰੇ ਬੈਠੇ ਲੋਕਾਂ ਨੂੰ।
ਸਾਥੀਓ, ਵੇਖ ਲਓ, ਫਿਰ ਉਹੀ ਗੱਲ ਹੈ ਵੀ ਅਸੀਂ ਇੱਕ ਗੱਲ ਕਰਦੇ ਹੁੰਨੇ ਆ ਵੀ ਜਿਹੜੇ ਮੰਤਰੀ ਸਾਹਿਬ ਨੂੰ ਵੀ ਕਹਿੰਦੇ ਹੁੰਨੇ ਆ ਵੀ ਸਾਡੇ ਹੌਸਲੇ ਨਾ ਪਰਖੇ ਜਾਣ। ਅਸੀਂ ਚਾਹੇ 50 ਹੋਈਏ, ਚਾਹੇ 100 ਹੋਈਏ, ਚਾਹੇ 200 ਹੋਈਏ, ਪਰ ਕਿਤੇ ਨਾ ਕਿਤੇ ਤੁਹਾਡੇ ਵਾਸਤੇ ਬੜੀ ਸ਼ਰਮਨਾਕ ਗੱਲ ਹੈ ਕਿ 5994 ਭਰਤੀ ਵਾਸਤੇ ਆ 150 200 ਜਣਾ ਜਿਹੜਾ ਸੰਘਰਸ਼ ਕਰ ਰਿਹਾ। ਸੰਘਰਸ਼ ਵੀ ਗਰਮੀ ਤੁਸੀਂ ਆਪ ਵੇਖ ਸਕਦੇ ਜੇ, ਸਾਨੂੰ ਦੱਸਣ ਦੀ ਲੋੜ ਨਹੀਂ, ਸਾਰਿਆਂ ਦੇ ਸ਼ਕਲਾਂ ਤੋਂ ਪਤਾ ਲੱਗ ਰਿਹਾ ਹੋਣਾ। ਬਾਕੀ ਤੁਸੀਂ ਆਉਂਦੇ ਹੋਏ ਵੇਖਿਆ ਵੀ ਕਿਵੇਂ ਆਏ ਆ।
ਹਾਂ ਸੁਮਨ, ਦੱਸੋ ਕੈਡਰ ਨੂੰ ਕੀ ਕਹੋਗੇ? ਘਰੇ ਬੈਠੇ ਬੇਸ਼ਰਮ ਕੈਡਰ ਨੂੰ।
ਕੇਡਰ ਨੂੰ। ਹਾਂਜੀ ਵੀਰੇ, ਸ਼ਰਮ ਆਉਣੀ ਚਾਹੀਦੀ ਹੈ ਘਰ ਬੈਠੇ ਕੇਡਰ ਨੂੰ। ਆ 150 200 ਬੰਦੇ ਨੇ ਨੌਕਰੀ ਤਾਂ ਨਹੀਂ ਲੈਣੀ, 6000 ਬੰਦੇ ਨੇ ਨੌਕਰੀ ਲੈਣੀ। ਮਜਬੂਰੀਆਂ ਦੇਖੋ 5000 ਨੂੰ ਹੋ ਸਕਦੀਆਂ, 1000 ਨੂੰ ਤਾਂ ਨਹੀਂ।
ਦੇਖੋ ਸਾਥੀਓ, ਆਪਣੀ ਟੋਪਰ ਭੈਣ ਨੇ ਵੀ ਵਾਰ-ਵਾਰ ਅਪੀਲ ਕਰਨ ਤੋਂ ਬਾਅਦ ਵੀ ਇੱਥੇ ਇਹ ਭੈਣਾਂ ਦਾ, ਇਹ ਭਰਾਵਾਂ ਦਾ ਜਜ਼ਬੇ ਨੂੰ ਸਲਾਮ ਹੈ, ਜਿਹੜੇ ਅੱਜ ਸਿੱਖਿਆ ਮੰਤਰੀ ਦੇ ਕੋਠੀ ਵੱਲ ਕੂਚ ਕੀਤਾ ਹੈ ਤੇ ਉਹਨਾਂ ਦੇ ਬਾਰ ਦੇ ਅੱਗੇ ਬੈਠੇ ਨੇ, ਜਿਹੜੇ ਕਹਿੰਦੇ ਯੂਨੀਅਨ ਕੁਛ ਕਰਦੀ ਨਹੀਂ, ਕਰਦੀ ਨਹੀਂ, ਕਰਦੀ ਨਹੀਂ। ਆ ਕਰਤਾ, ਹੁਣ ਦੇਖ ਲਓ, ਘਰਾਂ ਚੋਂ ਨਿਕਲੋਗੇ ਤਾਂ ਹੀ ਜੁਆਇਨਿੰਗ ਲੈਟਰ ਮਿਲਣੇ ਨੇ, ਐਦਾਂ ਨਹੀਂ ਮਿਲਣੇ। ਕੈਡਰ ਨੂੰ ਅਪੀਲ।
ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਸਾਥੀ ਗੰਭੀਰਪੁਰ ਪਹੁੰਚੋ ਤਾਂ ਜੋ ਆਪਾਂ ਆਪਣੀ ਭਰਤੀ ਨੂੰ ਜਲਦੀ ਤੋਂ ਜਲਦੀ ਪੂਰਾ ਕਰਾ ਕੇ ਸਕੂਲਾਂ ਵਿੱਚ ਜੁਆਇਨ ਕਰਾ ਸਕੀਏ। ਸਾਥੀਓ, ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਇੱਥੇ ਉਹੀ ਸਾਥੀ 200-250 ਜੋ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ ਔਰ ਅੱਜ ਵੀ ਬੈਰੀਕੇਡ ਚੱਕ ਕੇ ਅੱਜ ਸਿੱਖਿਆ ਮੰਤਰੀ ਦੀ ਪਿੱਛੇ ਕੋਠੀ ਹੈ, ਇਹਦੇ ਸਾਹਮਣੇ ਬੈਠੇ ਆ। ਉਹ ਲਗਾਤਾਰ ਇੰਨਾ ਸੰਘਰਸ਼ ਕਰਨ ਦੇ ਬਾਵਜੂਦ ਵੀ ਸਾਥੀਆਂ ਦੀ ਗਿਣਤੀ ਥੋੜ੍ਹੀ ਹੋਣ ਕਰਕੇ ਕੁਝ ਵੀ ਹਾਸਲ ਨਹੀਂ ਕਰ ਸਕਦੇ। ਇਸ ਲਈ ਸਾਥੀਓ, ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਜ਼ਰੂਰ ਧਰਨੇ 'ਤੇ ਪਹੁੰਚੋ, ਆਪਣੀ ਹਾਜ਼ਰੀ ਵਧਾਓ ਤਾਂ ਜੋ ਆਪਾਂ ਜਲਦੀ ਤੋਂ ਜਲਦੀ ਲਿਸਟਾਂ ਪਾ ਕੇ ਸਕੂਲਾਂ।